ਪਿਛਲੇ ਮਹੀਨੇ ਦੇ ਵਿੱਚ ਇੱਕ ਵਾਕਾ ਵਾਪਰਿਆ ਸੀ ਪਟਿਆਲਾ ਜੇਲ੍ਹ ਦੇ ਵਿੱਚ। ਸੂਬਾ ਸਰਹੰਦ ਨਾਮ ਦਾ ਇੱਕ ਬੁੱਚੜਾ ਅਫਸਰ ਆ, ਉੱਥੋਂ ਮਰਿਆ ਤੇ ਨਾਂ ਸੰਦੀਪ ਸੰਨੀ ਦਾ ਆਇਆ ਤੇ ਜਿਹੜਾ ਕਿ ਉਹ ਅਫਸਰ ਨਰਕਾਂ ਨੂੰ ਗਿਆ। ਤੁਸੀਂ ਦੇਖੋ ਕਿ ਇਹੋ ਜਿਹੇ ਲੋਕ ਨੇ ਜਿਹੜੇ ਕਿ ਹਜ਼ਾਰਾਂ ਉਸ ਬੁੱਚੜ ਅਫਸਰ ਨੇ ਬੇਗੁਨਾਹ ਨੌਜਵਾਨਾਂ ਨੂੰ ਕੁੱਕ ਕੁੱਕ ਕੇ ਮਾਰਿਆ ਸੀ, ਸ਼ਹੀਦ ਕੀਤਾ ਸੀ। ਅੱਜ ਤੁਹਾਨੂੰ ਜਿਹੜੀਆਂ ਪੰਜ ਵੱਡੀਆਂ ਖਬਰਾਂ ਦਾ ਜਿਹੜਾ ਆਪਾਂ ਰੁੱਖ ਕਰਦੇ ਹਾਂ, ਤੁਹਾਨੂੰ ਸੁਣਾਉਂਦੇ ਹਾਂ ਕਿ ਕਿਹੜੀਆਂ-ਕਿਹੜੀਆਂ ਖਬਰਾਂ ਨੇ ਉਹ। ਪਹਿਲੀ ਖਬਰ ਜੁੜੀ ਆ ਰਾਜਾ ਵੜਿੰਗ ਦੇ ਨਾਲ, ਜਿਹੜਾ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਆ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨੇ ਬੀਤੀ ਦਿਨ ਜਿਹੜਾ ਗ੍ਰਹਿ ਮੰਤਰੀ ਬੂਟਾ ਸਿੰਘ ਮਰਹੂਮ ਜਿਹੜੇ ਉਹਨਾਂ ਦੇ ਖਿਲਾਫ ਜਿਹੜਾ ਇੱਕ ਵਿਵਾਦਿਤ ਬਿਆਨ ਦਿੱਤਾ ਸੀ, ਉਹਦੇ ਤਹਿਤ ਜਿਹੜਾ ਐਸ ਸੀ ਐਕਟ ਜਿਹੜਾ ਐਕਟ ਆ, S C S T act ਜਿਹੜਾ ਬਣਿਆ ਹੋਇਆ ਹੈਗਾ, ਉਹਦੇ ਤਹਿਤ ਉੱਤੇ ਪਰਚਾ ਦਰਜ ਜਿਹੜਾ ਹੋ ਚੁੱਕਿਆ ਹੈਗਾ। ਤੇ ਦੂਸਰੀ ਖਬਰ ਜੁੜੀ ਆ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦੇ ਪਰਿਵਾਰ ਵੱਲੋਂ ਤੇ ਜਥੇਬੰਦੀ ਵੱਲੋਂ ਜਿਹੜਾ ਐਨ ਐਸ ਏ ਨੂੰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਆ। ਉਹਨਾਂ ਨੇ ਕਿਹਾ ਗਿਆ ਕਿ ਜਿਹੜਾ ਤਿੰਨ ਸਾਲ ਹੋ ਗਏ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਕਰੀਬ ਸਵਾ ਸਾਢੇ ਤਿੰਨ ਸਾਲ ਹੋ ਗਏ ਜਿਹੜਾ ਐਨ ਐਸ ਏ ਲੱਗੀ ਹੋਈ ਆ। ਜਿਹੜਾ ਐਨ ਐਸ ਏ ਨੂੰ ਜਿਹੜਾ ਖਤਮ ਕਰਨ ਲਈ ਇੱਕ ਸੁਪਰੀਮ ਕੋਰਟ ਦੇ ਵਿੱਚ ਚਾਰਾਜੋਈ ਕੀਤੀ ਆ, ਉਹਦੇ ਤਹਿਤ ਵੀ ਆਪਾਂ ਪੂਰੀ ਗੱਲਬਾਤ ਤੁਹਾਨੂੰ ਅੱਗੇ ਸੁਣਾਉਂਦੇ ਆ। ਅਗਲੀ ਖਬਰ ਜੁੜੀ ਆ ਜਿਹੜਾ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਮਾਮਲਾ ਹੈਗਾ, ਜਿਹੜਾ ਵਿਚੋਲਗੀ ਆ ਕਰਸਾਨੂ ਸਾਰਦਾ ਦੀ ਜਿਹੜੀ ਚੰਡੀਗੜ੍ਹ ਸੀਬੀਆਈ ਕੋਰਟ ਵੱਲੋਂ ਜਿਹੜੀ ਇੱਕ ਪੇਸ਼ੀ ਹੋਈ ਆ, ਜਿਹੜਾ ਨੌ ਦਿਨਾਂ ਦਾ ਰਿਮਾਂਡ ਆ ਜਿਹੜਾ ਉਹ ਖਤਮ ਹੋ ਚੁੱਕਿਆ ਹੈਗਾ ਤੇ ਉਹਨੂੰ ਨਿਆਂ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਾ। ਤੇ ਜਿਹੜਾ ਕਿ ਹੁਣ ਭੁੱਲਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਚੁੱਕੀਆਂ ਨੇ, ਵਧਣੇ ਵੀ ਚਾਹੀਦੇ ਆ। ਇਹੋ ਜਿਹੇ ਜਿਹੜੇ ਅਫਸਰ ਨੇ, ਭ੍ਰਿਸ਼ਟ ਅਫਸਰ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬੜਾ ਵੱਡਾ ਆਤੰਕ ਮਚਾਇਆ ਹੋਇਆ ਹੈਗਾ। ਵਰਦੀ ਧਾਰੀ ਗੁੰਡਿਆਂ ਦੀ ਇੱਕ ਇਹਨਾਂ ਦੀ ਪਾਰਟੀ ਬਣੀ ਹੋਈ ਆ, ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਸਭ ਤੋਂ ਅੱਗੇ ਆ, ਕਹਾਣੀਆਂ ਬਣਾਉਣ ਦੇ ਮਾਮਲੇ ਵਿੱਚ, ਝੂਠੇ ਪੁਲਿਸ ਮੁਕਾਬਲੇ ਵਿੱਚ ਬਣਾਉਣ ਦੇ ਵਿੱਚ ਇਹੋ ਜਿਹੇ ਅਫਸਰ ਮੋਹਰੀ ਨੇ, ਜਿਹੜੇ ਕਿ ਸੀਬੀਆਈ ਕੋਰਟ ਵੀ ਇਹਨਾਂ ਨੂੰ ਉਮਰ ਭਰ ਦੀਆਂ ਜਿਹੜੀਆਂ ਸਜ਼ਾਵਾਂ ਹੁਣ ਦੇਣ ਜਾ ਰਹੀ ਆ। ਪਿਛਲੇ ਮਹੀਨੇ ਦੇ ਵਿੱਚ ਇੱਕ ਵਾਕਾ ਵਾਪਰਿਆ ਸੀ ਪਟਿਆਲਾ ਜੇਲ੍ਹ ਦੇ ਵਿੱਚ। ਸੂਬਾ ਸਰਹੰਦ ਨਾਮ ਦਾ ਇੱਕ ਬੁੱਚੜਾ ਅਫਸਰ ਆ, ਉੱਥੋਂ ਮਰਿਆ ਤੇ ਨਾਂ ਸੰਦੀਪ ਸੰਨੀ ਦਾ ਆਇਆ ਤੇ ਜਿਹੜਾ ਕਿ ਉਹ ਅਫਸਰ ਨਰਕਾਂ ਨੂੰ ਗਿਆ। ਤੁਸੀਂ ਦੇਖੋ ਕਿ ਇਹੋ ਜਿਹੇ ਲੋਕ ਨੇ ਜਿਹੜੇ ਕਿ ਹਜ਼ਾਰਾਂ ਉਸ ਬੁੱਚੜ ਅਫਸਰ ਨੇ ਬੇਗੁਨਾਹ ਨੌਜਵਾਨਾਂ ਨੂੰ ਕੁੱਕ ਕੁੱਕ ਕੇ ਮਾਰਿਆ ਸੀ, ਸ਼ਹੀਦ ਕੀਤਾ ਸੀ। ਉਹ ਤੋਂ ਪਹਿਲਾਂ ਕੇ ਪੀ ਐਸ ਗਿੱਲ ਦਾ ਨਾਮ ਆਉਂਦਾ, ਸਵਰਨ ਘੋਟਣੇ ਦਾ ਨਾਮ ਆਉਂਦਾ, ਹੋਰ ਬਹੁਤੇ ਸਾਰੇ ਇਹੋ ਜਿਹੇ ਅਫਸਰ ਆ ਜਿਹੜੇ ਕਿ ਅਜੇ ਵੀ ਜਿਹੜੇ ਕਿ ਪੁਲਿਸ ਦੀ ਜੇ ਆਪਾਂ ਕਹਿ ਦਈਏ ਕਿ ਅਦਾਲਤਾਂ ਤੋਂ ਭਗੌੜੇ ਆ।
ਜਿਨ੍ਹਾਂ ਤੇ ਅਜੇ ਕੇਸ ਵੀ ਨਹੀਂ ਚੱਲੇ, ਇਹੋ ਜਿਹੇ ਬਹੁਤ ਅਫਸਰ ਬੈਠੇ ਆ ਜਿਨ੍ਹਾਂ ਨੇ ਅਨੇਕਾਂ ਮਾਵਾਂ ਦੇ ਪੁੱਤ ਖਪਾਏ ਨੇ। ਤੇ ਹੁਣ ਇੱਕ ਸਾੜ ਸੱਤੀ ਦਾ ਚੱਕਰ ਚੜ੍ਹਿਆ ਹੋਇਆ ਹੈਗਾ ਆਮ ਆਦਮੀ ਪਾਰਟੀ ਦੇ ਐਮਐਲਏ ਤੇ। ਇੱਕ ਨਾ ਇੱਕ ਕਰਕੇ ਜਿਹੜਾ ਆ ਆਪ ਦਾ ਜਿਹੜਾ ਵਿਧਾਇਕ ਆ, ਐਮਐਲਏ ਆ ਜਿਹੜੇ, ਉਹ ਕੜੇਕੀ ਦੇ ਵਿੱਚ ਆ ਚੁੱਕੇ ਆ। ਕਰੀਬ ਮੈਨੂੰ ਲੱਗਦਾ ਕਿ ਦਰਜਨ ਦੇ ਹਿਸਾਬ ਦੇ ਨਾਲ ਜਿਹੜਾ ਇਸ ਸਾਲ ਦੇ ਵਿੱਚ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉੱਪਰ ਜਿਹੜਾ ਪਰਚੇ ਤੇ ਪਰਚਾ ਹੋ ਰਹੇ ਆ। ਕਿਸੇ ਤੇ ਜਿਹੜਾ ਜਨਾਨੀ ਬਾਜ ਦਾ ਪਰਚਾ ਗਾ, ਕਿਸੇ ਤੇ ਰੇਪ ਦਾ ਪਰਚਾ ਗਾ, ਕਿਸੇ ਤੇ ਜਿਹੜਾ ਕਿ ਕੁੱਟਣ ਦਾ ਮਾਮਲਾ ਪਰਚਾ ਗਾ। ਹੁਣ ਇੱਕ ਜਿਹੜਾ ਹੋਰ ਆਮ ਆਦਮੀ ਪਾਰਟੀ ਦਾ ਜਿਹੜਾ ਚੇਅਰਮੈਨ ਆ ਮਹਿੰਦਰ ਕਚੂਰਾ, ਤੇ ਉਹ ਜਿਹੜਾ ਹੁਣ ਭਗੌੜਾ ਹੋ ਚੁੱਕਿਆ ਹੈਗਾ। ਜਿਹੜਾ ਫਾਜ਼ਿਲਕਾ ਇੰਪਰੂਵਮੈਂਟ ਟਰਸਟ ਦੇ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਚੈੱਕ ਬਾਉਂਸ ਦਾ ਮਾਮਲਾ ਹੈਗਾ, ਜਿਹੜਾ ਅਦਾਲਤ ਵਿੱਚ ਪੇਸ਼ ਨਾ ਹੋਣ ਕਰਕੇ ਅਦਾਲਤ ਵੱਲੋਂ ਜਿਹੜਾ ਉਹਨੂੰ ਭਗੌੜਾ ਕਰਾਰ ਦਿੱਤਾ ਗਿਆ ਗਾ, ਜਿਹੜਾ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ। ਦੂਸਰਾ ਮਾਮਲਾ ਜੁੜਿਆ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਅਤੇ ਉਹਨਾਂ ਦੀ ਜਿਹੜੀ ਪਤਨੀ ਆ, ਅਤੇ ਉਹਨਾਂ ਦਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਪੁੱਤ ਦੀ ਇੱਕ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਆ। ਜਦੋਂ ਫਿਰ ਇਹ ਇੱਕ ਮਾਮਲਾ ਉੱਠਦਾ ਗਾ, ਇਹ ਦੱਸਿਆ ਜਾ ਰਿਹਾ ਸੀ ਕਿ ਇਹ ਮਾਮਲਾ ਉਦੋਂ ਇੱਕ ਗਵਾਂਢੀ ਅਤੇ ਉਹਦੇ ਦੋਸਤ ਨੇ ਉਠਾਇਆ ਤੇ ਨਾਲ ਸ਼ੱਕ ਦੀ ਸੂਈ ਉਹਦੇ ਪਰਿਵਾਰ ਤੇ ਘਿਰੀ ਆ। ਇਹ ਦੱਸਿਆ ਜਾ ਰਿਹਾ ਕਿ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਉਹ ਜ਼ਾਲਮ ਅਫਸਰ ਆ ਜਿਹਨੇ ਅਨੇਕਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ। ਉਸ ਤੋਂ ਇਲਾਵਾ ਜਿਹੜਾ ਇੱਥੋਂ ਤੱਕ ਗਿਰ ਚੁੱਕਿਆ ਉਹ ਅਫਸਰ ਆ, ਆਪਦੀ ਨੂੰਹ ਦੇ ਉੱਪਰ ਜਿਹੜੀ ਦੇ ਨਾਲ ਗੈਰ ਸੰਬੰਧ ਦੱਸੇ ਜਾ ਰਹੇ ਆ। ਤੇ ਜਿਹੜਾ ਹੁਣ ਪੰਚਕੂਲਾ ਦੀ ਜਿਹੜੀ ਸੀਬੀਆਈ ਅਦਾਲਤ ਵੱਲੋਂ ਜਿਹੜਾ ਇੱਕ ਸਾਬਕਾ ਡੀਜੀਪੀ ਦੇ ਪਰਿਵਾਰਕ ਮੈਂਬਰਾਂ ਦੇ ਉੱਪਰ ਐਫ ਆਈ ਆਰ ਜਿਹੜੀ ਦਰਜ ਹੋ ਚੁੱਕੀ ਆ, ਜਿਹੜਾ ਇਹ ਗੰਭੀਰਤਾ ਦੇ ਨਾਲ ਜਿਹੜਾ ਇਹ ਮਾਮਲਾ ਗਾ ਉਹਨੂੰ ਵਿਚਾਰਿਆ ਜਾ ਰਿਹਾ ਤੇ ਇਹਨਾਂ ਤੇ ਸਾਰਿਆਂ ਤੇ ਜਿਹੜਾ ਮੁਹੰਮਦ ਮੁਸਤਫਾ, ਉਹਦੀ ਪਤਨੀ ਤੇ ਮੁਹੰਮਦ ਮੁਸਤਫਾ ਦੀ ਲੜਕੀ ਤੇ ਉਹਨਾਂ ਦੀ ਜਿਹੜੀ ਨੂੰਹ ਦੇ ਨਾਲ ਜਿਹੜੀ ਨਜਾਇਜ਼ ਸੰਬੰਧ ਆ, ਚਾਰ ਜਣਿਆਂ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈਗਾ ਤੇ ਅਗਲੀ ਕਾਰਵਾਈ ਜਲਦੀ ਹੋਊਗੀ। ਲੱਗਦਾ ਕਿ ਹੁਣ ਇਹ ਚਾਰੇ ਜਾਣੇ ਜਿਹੜਾ ਬੁਰੀ ਤਰ੍ਹਾਂ ਘਿਰ ਚੁੱਕੇ ਆ, ਕਿਉਂਕਿ ਇਹਨਾਂ ਦਾ ਜਿਹੜਾ ਪੁੱਤਰ ਆ, ਇਹਨਾਂ ਨੇ ਦੱਸਿਆ ਕਿ ਉਹ ਨਸ਼ਾ ਕਰਦਾ ਸੀ, ਓਵਰਡੋਜ਼ ਦੇ ਨਾਲ ਮੌਤ ਹੋਈ ਆ। ਪਰ ਜਿਹੜੀ ਰਿਪੋਰਟ ਆਈ ਆ ਉਹਦੇ ਵਿੱਚ ਇਹ ਦਰਸਾਇਆ ਗਿਆ ਕਿ ਉਹਨਾਂ ਦੇ ਇੱਕ ਬਾਂਹ ਦੇ ਉੱਪਰ ਕੋਈ ਨਿਸ਼ਾਨ ਨੀਲਾ ਲੱਗਿਆ, ਜਿਸ ਤਰ੍ਹਾਂ ਕੋਈ ਟੀਕਾ ਲਗਾਇਆ ਗਿਆ ਹੋਵੇ। ਜੇਕਰ ਉਹ ਓਵਰਡੋਜ਼ ਲੈਂਦਾ ਸੀ ਤਾਂ ਫਿਰ ਪਹਿਲਾਂ ਵੀ ਨਿਸ਼ਾਨ ਹੋਣੇ ਚਾਹੀਦੇ ਆ, ਪਹਿਲਾਂ ਵੀ ਟੀਕਿਆਂ ਦੇ ਨਿਸ਼ਾਨ ਹੋਣੇ ਚਾਹੀਦੇ ਆ, ਪਰ ਉਸ ਵਕਤ ਜਿਹੜਾ ਉਹ ਟੀਕੇ ਦਾ ਨਿਸ਼ਾਨ ਮਿਲਿਆ, ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ। ਇਸ ਕਰਕੇ ਜਿਹੜਾ ਇਹ ਕੜਿੱਕੀ ਦੇ ਵਿੱਚ ਘਿਰ ਚੁੱਕੇ ਨੇ। ਹੁਣ ਇਹਨਾਂ ਦਾ ਜਿਹੜਾ ਇੱਕ ਪਰਿਵਾਰਕ ਕਲੇਸ਼ ਆ ਜਿਹੜਾ ਆਪ ਦੇ ਵਿੱਚ ਵੱਧ ਚੁੱਕਿਆ ਹੈਗਾ, ਜਿਹੜਾ ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ, ਇਹ ਆਪ ਦੇ ਵਿੱਚ ਹੀ ਜਿਹੜਾ ਫੁੱਟ ਪੈ ਜਾਊਗੀ ਪਰਿਵਾਰ ਦੇ ਵਿੱਚ। ਪਰਿਵਾਰ ਦੇ ਮੈਂਬਰ ਆਪਸ ਦੇ ਵਿੱਚ, ਉਹਦੀ ਘਰਵਾਲੀ ਜਾਂ ਉਹਦੀ ਭੈਣ ਜਾਂ ਉਹਦੀ ਪਤਨੀ ਮੁਹੰਮਦ ਮੁਸਤਫਾ ਦੀ, ਤੇ ਉਹ ਆਪ ਹੀ ਦੱਸ ਦੇਣਗੇ ਕਿ ਕੀ ਵਾਕਾ ਹੋਇਆ ਹੈਗਾ। ਜਦੋਂ ਸੀਬੀਆਈ ਦੀ ਰਡਾਰ ਦੇ ਉੱਪਰ ਚਲੇ ਗਏ, ਫਿਰ ਇੱਕ ਦੂਜੇ ਨੂੰ ਜਿਹੜਾ ਕਿ ਉਹਨੂੰ ਐਂ ਲੱਗਦਾ ਹੋਊਗਾ ਕਿ ਮੈਂ ਜੇਲ੍ਹ ਤੋਂ ਬਚ ਜਾਵਾਂ, ਉਹਨੂੰ ਐਂ ਲੱਗੂਗਾ ਕਿ ਮੈਂ ਬਚ ਜਾਵਾਂ, ਪਰ ਜੇਲ੍ਹ ਹੋਣੀ ਆ ਸਾਰਿਆਂ ਨੂੰ, ਕਿਉਂਕਿ ਇੱਕ ਕਤਲ ਕੀਤਾ ਗਿਆ ਹੈਗਾ। ਤੇ ਤੁਹਾਨੂੰ ਜਿਹੜਾ ਅੰਮ੍ਰਿਤਪਾਲ ਦੀ ਜਿਹੜੀ ਖਬਰ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਸੁਪਰੀਮ ਕੋਰਟ ਦੇ ਵਿੱਚ ਰੁਖ ਕੀਤਾ ਗਾ, ਹੁਣ ਇਹਦੀ ਸੁਣਵਾਈ ਹੈ ਜਿਹੜੀ ਦਸ ਨਵੰਬਰ ਨੂੰ ਜਿਹੜੀ ਹੋ ਸਕਦੀ ਹੈ ਮਾਮਲੇ ਦੀ ਪੂਰੀ ਸੁਣਵਾਈ। ਜਿਹੜਾ ਅਜਨਾਲਾ ਥਾਣਾ ਮਾਮਲੇ ਦਾ ਬਾਅਦ ਤੋਂ ਅੰਮ੍ਰਿਤਪਾਲ ਤੋਂ ਜਿਹੜੀ ਹੋਈ ਕਾਰਵਾਈ ਨੂੰ ਲੈ ਕੇ ਜਿਹੜਾ ਡਿਬਰੂਗੜ੍ਹ ਦੇ ਵਿੱਚ ਐਮਪੀ ਨੇ ਭਾਈ ਅੰਮ੍ਰਿਤਪਾਲ ਸਿੰਘ, ਡਿਬਰੂਗੜ੍ਹ ਦੇ ਵਿੱਚ ਬੈਠਿਆਂ ਦੋ ਹਜ਼ਾਰ ਚੌਵੀ ਦੇ ਵਿੱਚ ਖਡੂਰ ਸਾਹਿਬ ਤੋਂ ਕਰੀਬ ਉਹਨਾਂ ਨੂੰ ਚਾਰ ਲੱਖ ਪਲੱਸ ਵੋਟਾਂ ਪਈਆਂ, ਜਿਹੜਾ ਦੋ ਲੱਖ ਸਤਾਨਵੇਂ ਹਜ਼ਾਰ ਸਭ ਤੋਂ ਵੱਧ ਵੋਟਾਂ ਦੇ ਨਾਲ ਐਮਪੀ ਬਣੇ ਆ। ਪਰ ਇਸ ਦੇ ਇੱਥੋਂ ਦੀਆਂ ਹਕੂਮਤਾਂ, ਇੱਥੋਂ ਦੀਆਂ ਸਰਕਾਰਾਂ, ਇੱਥੋਂ ਦਾ ਸਿਸਟਮ ਆ, ਉਹਨਾਂ ਨੂੰ ਨਹੀਂ ਜਰਦਾ ਜਿਹੜਾ ਕਿ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਹੋਣ, ਸਰਕਾਰ ਨੂੰ ਜਵਾਬ ਮੰਗਦੇ ਹੋਣ ਸਰਕਾਰ ਦੇ ਵਿੱਚੋਂ, ਉਹ ਚਾਹੇ ਭਾਈ ਜਸਵੰਤ ਸਿੰਘ ਖਾਲੜਾ ਹੋਵੇ, ਚਾਹੇ ਹੋਰ ਚਾਹੇ ਅਨੇਕਾਂ ਸਾਡੇ ਸ਼ਹੀਦ ਹੋਣ, ਜਿਨ੍ਹਾਂ ਨੇ ਜਿਹੜਾ ਕਿ ਆਪਣੀ ਸ਼ਹਾਦਤਾਂ ਦਾ ਜਾਮ ਪੀ ਕੇ ਜਿਹੜਾ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ। ਤੇ ਸਾਡੇ ਜਵਾਨਾਂ ਨੂੰ ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਕਿ ਜਿਹੜਾ ਉਸ ਸਿਸਟਮ ਦੇ ਨਾਲ ਗੱਲ ਕਰਦੇ ਹੋਣ, ਚਾਹੇ ਉਹ ਦੀਪ ਸਿੱਧੂ ਹੋਵੇ, ਚਾਹੇ ਹੋਰ ਸਾਡੇ ਅਨੇਕਾਂ ਸ਼ਹੀਦ ਸਿੰਘ ਹੋਣ। ਹਰਚਰਨ ਸਿੰਘ ਭੁੱਲਰ ਜਿਹੜਾ ਡੀਆਈਜੀ ਹੈ ਜਿਹੜਾ ਉਹਨੂੰ ਮੁਅੱਤਲ ਕਰ ਦਿੱਤਾ ਹੈਗਾ, ਤੇ ਉਹਦੇ ਜਿਹੜਾ ਕਿ ਹੁਣ ਬੜਾ ਵੱਡਾ ਜਿਹੜਾ ਜਾਲ ਆ ਬਸ ਵਿਛਿਆ ਹੋਇਆ ਸੀ, ਤੇ ਹੁਣ ਜਿਹੜਾ ਕਿ ਉਹਦੀ ਪ੍ਰਾਪਰਟੀ ਡੀਲਰ ਨੇ ਜਿਹੜੇ ਉਹਨਾਂ ਤੱਕ ਵੀ ਜਿਹੜਾ ਸਰਚ ਅਭਿਆਨ ਜਿਹੜਾ ਪਹੁੰਚ ਚੁੱਕਿਆ ਗਾ। ਕਿਵੇਂ ਲੋਕਾਂ ਤੋਂ ਰੁਪਈਆ ਇਕੱਠਾ ਕਰਦੇ ਸੀ, ਕਿਹੜੇ ਕਿਹੜੇ ਵਿਚੋਲੇ ਸੀ, ਕਿੰਨਾ ਕਰੋੜ ਜਾਇਦਾਦ ਬਣਾਈ ਆ ਉਹਨੇ, ਅਰਬਾਂ ਦੀ ਜਾਇਦਾਦ ਦੱਸੀ ਜਾ ਰਹੀ ਆ। ਤੇ ਤੁਸੀਂ ਇਹ ਦੇਖ ਲਓ ਕਿ ਪੰਜਾਬ ਦੇ ਵਿੱਚ ਅਜੇ ਤਾਂ ਇੱਕ ਡੀਆਈਜੀ ਆ, ਤੇ ਇਸ ਤੋਂ ਇਲਾਵਾ ਪਤਾ ਨਹੀਂ ਹੋਰ ਕਿੰਨੇ ਕੁ ਹੋਣਗੇ ਜਿਨ੍ਹਾਂ ਨੇ ਕਿ ਪੰਜਾਬ ਨੂੰ ਲੁੱਟਿਆ। ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਜੇਕਰ ਹੋਣਗੀਆਂ ਤਾਂ ਹੀ ਜਾ ਕੇ ਪੰਜਾਬ ਅੱਗੇ ਤਰੱਕੀ ਕਰ ਚੁੱਕੇਗਾ, ਨਹੀਂ ਤਾਂ ਤਾਂ ਤੁਸੀਂ ਦੇਖਦੇ ਹੋ ਕਿ ਪੰਜਾਬ ਦਾ ਜਿਹੜਾ ਇਹਨਾਂ ਲੋਕਾਂ ਨੇ ਜਿਹੜਾ ਬੇੜਾ ਗਰਕ ਕਰ ਦਿੱਤਾ ਗਾ ਇਹਨਾਂ ਭ੍ਰਿਸ਼ਟ ਅਫਸਰਾਂ ਨੇ। ਰਾਜੇ ਵੜਿੰਗ ਦਾ ਵੱਡੀ ਤਰ੍ਹਾਂ ਜਿਹੜਾ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ, ਧਰਨੇ ਲੱਗ ਰਹੇ ਨੇ, ਜਿਹੜਾ ਕਿ ਉਹਨੂੰ ਸਖਤ ਤੋਂ ਸਖਤ ਜਿਹੜਾ ਸਜ਼ਾਵਾ ਦੇ ਕੇ ਜਿਹੜਾ ਉਹਨੂੰ ਅੰਦਰ ਕੀਤਾ ਜਾਵੇ। ਹੁਣ ਦੱਸਿਆ ਜਾ ਰਿਹਾ ਕਿ ਰਾਜਾ ਵੜਿੰਗ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵੱਧ ਚੁੱਕੀਆਂ ਨੇ। ਦੂਸਰੇ ਪਾਸੇ ਜਿਹੜਾ ਜਿਮਨੀ ਚੋਣ ਹੋ ਰਹੀ ਹੈ ਤਰਨਤਾਰਨ ਸਾਹਿਬ ਦੀ, ਗਿਆਰਾਂ ਨਵੰਬਰ ਨੂੰ VOTING ਹੋਣੀ ਆ, ਅੱਜ ਸੱਤ ਨਵੰਬਰ ਹੋ ਚੁੱਕੀ ਆ, ਤੇ ਮੈਨੂੰ ਲੱਗਦਾ ਕਿ ਉਸ ਤੋਂ ਪਹਿਲਾਂ ਪਹਿਲਾਂ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਜੇਲ੍ਹ ਭੇਜਿਆ ਜਾਊਗਾ। ਇਹ ਵੀ ਸਾਡੇ ਸੂਤਰਾਂ ਤੋਂ ਇੱਕ ਵੱਡੀ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਆ ਕਿ ਆਉਣ ਵਾਲੇ ਕੁਝ ਹੀ ਘੰਟੇ ਦੇ ਅੰਦਰ ਅੰਦਰ ਜਾਂ ਕੱਲ੍ਹ ਤੱਕ ਜਿਹੜਾ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹਨੂੰ ਅੰਦਰ ਸੁੱਟਿਆ ਜਾ ਸਕਦਾ ਹੈਗਾ, ਕਿਉਂਕਿ ਜਿਹੜਾ ਮਾਮਲਾ ਗਾ ਬੜਾ ਸੰਜੀਦਾ ਮਾਮਲਾ ਗਾ। ਜਿਹੜਾ ਐਸਸੀ ਐਕਟ ਜਿਹੜਾ ਧਾਰਾ ਲੱਗੀ ਹੋਈ ਆ ਇਹਦੇ ਉੱਤੇ, ਚਾਹੇ ਹੁਣ ਸਫਾਈਆਂ ਦੇ ਰਹੇ ਆ ਕਾਂਗਰਸ ਕਿ ਜੇ ਭੱਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਸੀ, ਪਰ ਉਹਨੇ ਕਹਿੰਦੇ ਮਾਫੀ ਮੰਗ ਲਈ ਤੇ ਮਾਫ ਕਰ ਦੇਣਾ ਚਾਹੀਦਾ। ਇਹ ਬੜੇ ਡਰਾਮੇ ਰਚੇ ਆ ਲੋਕਾਂ ਨੇ। ਪਹਿਲਾਂ ਜਿਹੜਾ ਮੂੰਹ ਦੇ ਵਿੱਚ ਆਉਂਦਾ ਉਹ ਬਕੀ ਜਾਓ, ਉਹ ਕੁਝ ਕਰੀ ਜਾਓ ਤੇ ਬਾਅਦ ਵਿੱਚ ਮਾਫੀਆਂ ਮੰਗ ਲਓ। ਇਹ ਇੱਕ ਸਾਡਾ ਇੱਕ ਸੁਭਾਅ ਬਣ ਚੁੱਕਿਆ ਲੋਕਾਂ ਦਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਕੋਈ ਪੋਲੀਟੀਕਲ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ। ਪਹਿਲਾਂ ਸਿੱਖ ਧਰਮ ਦੇ ਖਿਲਾਫ ਬੋਲਣਾ, ਬਾਅਦ ਦੇ ਵਿੱਚ ਮਾਫੀਆਂ ਮੰਗ ਲੈਣਾ। ਉਸ ਤੋਂ ਪਹਿਲਾਂ ਵੀ ਜਿਹੜੀਆਂ ਕਈ ਉਦਾਹਰਨਾਂ ਨੇ ਜਿਹੜੀਆਂ ਇਹੋ ਜਿਹੀਆਂ ਮਿਲੀਆਂ ਨੇ। ਹੁਣ ਜਿਹੜਾ ਇਹ ਕਿ ਜਾਤੀ ਸੂਚਕ ਸ਼ਬਦ ਬੋਲੇ ਆ, ਇਹ ਜਿਹੜਾ ਕਿ ਪਬਲਿਕ ਦੇ ਤੌਰ ਤੇ ਜਿਹੜਾ ਮੀਡੀਆ ਦੇ ਵਿੱਚ ਆ ਚੁੱਕੇ ਆ। ਇਹ ਤਾਂ ਜਿਹੜਾ ਕਿ ਸੋਸ਼ਲ ਮੀਡੀਆ ਭਰਿਆ ਪਿਆ ਹੈਗਾ। ਇੱਕ ਤਾਂ ਹੁੰਦੇ ਆ ਲੁਕਵੇਂ ਸ਼ਬਦ ਤੇ ਇਹ ਤਾਂ ਜਿਹੜਾ ਸਰੇਆਮ ਸ਼ਬਦ ਬੋਲੇ ਗਏ ਆ। ਇਹਦੇ ਉੱਤੇ ਜਿਹੜੀਆਂ ਰਾਜਾ ਵੜਿੰਗ ਦੀਆਂ ਹੁਣ ਮੁਸ਼ਕਲਾਂ ਵੱਧ ਚੁੱਕੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀ ਗ੍ਰਿਫਤਾਰੀ ਸੰਭਵ ਆ।